ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਮਸ਼ਹੂਰ manjeet kUr ਤੇ sukh Ratia ਦੀ ਲਵ ਸਟੋਰੀ ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਸਮੇਂ ਜੋ ਕਿ ਹੈ sukh Ratia ਨੂੰ ਪੁਲਿਸ ਨੇ ਚੱਕ ਲਿਆ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਦੀ ਸਹੇਲੀ ਹੁਣ ਜੋ ਕਿ manjeet kUr ਹੈ, ਉਹ ਵੀ ਬਦਮਾਸ਼ੀਆਂ ਕਰਦੀ ਨਜ਼ਰ ਆ ਰਹੀ ਹੈ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਮੋਹਾਲੀ ਦੇ ਵਿੱਚ ਜੋ ਕਿ ਇੱਕ ਟੋਲ ਪਲਾਜ਼ੇ ਉੱਪਰ ਜੋ ਕਿ manjeet kUr ਜਾਂਦੀ ਹੈ ਤੇ ਉਹ ਟੋਲ ਨੂੰ ਜੋ ਕਿ ਪਰਚੀ ਨਹੀਂ ਕਟਾਉਂਦੀ, ਉੱਤੇ ਭਜਾ ਕੇ ਗੱਡੀ ਲੈ ਜਾਂਦੀ ਹੈ। ਦੋਸਤੋ, ਤੁਸੀਂ ਵੀਡੀਓ ਵਿੱਚ ਦੇਖਿਆ ਹੀ ਹੈ ਕਿ ਇੱਕ ਗੱਡੀ ਦੇ ਪਿੱਛੇ ਲਾ ਕੇ ਜੋ ਕਿ manjeet kUr ਆਪਣੀ ਗੱਡੀ ਲੈ ਕੇ ਜਾਂਦੀ ਹੈ ਤੇ ਉਹਦੇ ਪਿੱਛੇ ਹੀ ਆਪਣੀ ਗੱਡੀ ਕੱਢ ਦਿੰਦੀ ਹੈ ਔਰ ਡੰਡਾ ਵੀ ਨਹੀਂ ਗੱਡੀ ਤੇ ਵੱਜਣ ਦਿੰਦੀ। ਔਰ ਦੋਸਤੋ, ਜਾਂਦੇ ਵਕਤ ਬੋਲਦੀ ਹੈ ਕਿ ਮੰਨਦੇ ਹੋ ਕਿ ਮੈਂ ਸੁੱਖ ਦੀ ਸਹੇਲੀ ਹਾਂ, ਕਿ ਐ ਮੈਨੂੰ ਕੌਣ ਰੋਕ ਲਊ।
ਮੈਂ ਅੱਜ ਸੁੱਖ ਰਤੀਆ ਦੀ ਸਹੇਲੀ ਆ ਮੈਂ ਚੋਦ।
ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸੁੱਖ ਤਾਂ ਪੁਲਿਸ ਨੇ ਚੱਕ ਲਿਆ ਹੈ, ਹੁਣ ਤੇਰੀ ਵਾਰੀ ਹੈ, ਤੂੰ ਬਹੁਤੀਆਂ ਬਦਮਾਸ਼ੀਆਂ ਨਾ ਕਰ। ਬਾਕੀ ਦੋਸਤੋ, ਤੁਸੀਂ ਇਹੋ ਜਿਹੀ ਕੁੜੀ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।